ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਗੱਲ ਕਰਾਂਗੇ ਜੀ Punjab ਦੇ ਵਿੱਚ ਮੌਸਮ ਦੇ ਹਾਲਾਤ ਜਿਹੜੇ ਅਠਾਰਾਂ ਅਤੇ ਉੱਨੀ ਤਰੀਕ ਆਉਂਦੇ ਦੋ ਦਿਨਾਂ ਦੇ ਵਿੱਚ ਕਿਵੇਂ ਦੇ ਬਣਦੇ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਅੱਜ ਅਠਾਰਾਂ ਤਰੀਕ ਦੀ, ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੌਸਮ ਦੇ ਕੀ ਹਾਲਾਤ ਨੇ ਜੀ। ਤੁਹਾਡੇ ਸਾਹਮਣੇ ਤਾਜ਼ਾ ਸੈਟਲਾਈਟ ਇਮੇਜ ਹੈ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰੇ ਤੇ ਬਿਨਾਂ ਨਾ ਜਾਇਓ ਜੀ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਇਲਾਕੇ ਦੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤ ਪਤਾ ਲੱਗ ਸਕਣ। ਜੇ ਹੋ ਸਕਦਾ ਹੋਇਆ ਤਾਂ ਆਪਣਾ ਨਾਮ ਜ਼ਰੂਰ ਲਿਖ ਦਿਓ, ਤਾਂ ਕਿ ਮੈਨੂੰ ਵੀ ਤੁਹਾਡੇ ਬਾਰੇ ਕੁਝ ਪਤਾ ਲੱਗ ਸਕੇ ਜੀ, ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡਾ ਨਾਮ ਕੀ ਹੈ ਜੀ। ਤੇ ਦੇਖ ਲਈਏ ਜੀ ਇਮੇਜ, ਤਾਂ ਦੇਖ ਸਕਦੇ ਹੋ ਸ਼ੁਰੂਆਤੀ ਘੰਟਿਆਂ ਦੇ ਵਿੱਚ ਜਿਹੜਾ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ Punjab ਦੇ ਵਿੱਚ, ਜਿਹਦੇ ਵਿੱਚ ਖਾਸ ਕਰਕੇ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਦੀ ਬੈਲਟ, ਸ਼ਾਹਕੋਟ, ਲੁਧਿਆਣਾ, ਜਲੰਧਰ, ਰੂਪਨਗਰ ਦਾ ਬਹੁਤਾ ਹਿੱਸਾ ਜੀ, ਨਾਲ ਲੱਗਦੀ ਵਿੱਚ ਹਿੱਸਾ ਲੁਧਿਆਣੇ ਤੋਂ ਉੱਪਰ ਮੋਗੇ ਦਾ। ਉਹ ਤੋਂ ਇਲਾਵਾ ਜੀ ਗੱਲ ਕਰ ਲਈ ਆਪਾਂ ਨਵਾਂ ਸ਼ਹਿਰ, ਕੀਰਤਪੁਰ ਸਾਹਿਬ, ਬਲਾਚੌਰ, ਬੰਗਿਆਂ, ਇਹ ਸਾਰੇ ਇਲਾਕੇ ਜਿਹੜੇ ਨੇ ਕੁੱਲ ਮਿਲਾ ਕੇ Punjab ਦੇ ਮੀਂਹ ਦੀ ਚਪੇਟ ਵਿੱਚ ਸ਼ੁਰੂਆਤੀ ਟਾਈਮ ਵਿੱਚ ਦਿਖਾਈ ਦੇ ਰਹੇ ਨੇ। ਨਾਲ ਦੀ ਨਾਲ ਗੱਲ ਕਰ ਲੈਂਦੇ ਜ਼ਿਲ੍ਹੇ ਵਾਈਜ਼ ਕਿਸ ਇਲਾਕੇ ਵਿੱਚ ਕਦੋਂ ਮੀਂਹ ਹੋ ਸਕਦਾ ਹੈ ਜੀ, ਉਹ ਵੀ ਦੇਖ ਲੈਂਦੇ ਆ ਜੀ। Punjab ਦੇ ਮੈਪ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਸ਼ੁਰੂਆਤੀ ਟਾਈਮ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਨਵਾਂ ਸ਼ਹਿਰ, ਰੂਪਨਗਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਪਟਿਆਲਾ, ਮਲੇਰਕੋਟਲਾ, ਮੋਗਾ, ਇਹਨਾਂ ਵਿੱਚ ਸ਼ੁਰੂਆਤੀ ਟਾਈਮ ਦੇ ਵਿੱਚ ਮੀਂਹ ਦਿਖ ਸਕਦਾ ਹੈ। ਪਰ ਅਗਰ ਗੱਲ ਕਰੀਏ ਦੁਪਹਿਰ ਤੋਂ ਬਾਅਦ ਇੱਕ ਦੁਬਾਰਾ ਤੋਂ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ, ਜਿਹਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਉਹ ਅੰਮ੍ਰਿਤਸਰ ਵਾਲੀ ਸਾਈਡ ਤੋਂ ਇਸ ਤਰੀਕੇ ਨਾਲ ਵਰਤਾਅ ਕਰਦਾ ਹੋਇਆ ਦਿਖਾਈ ਦੇ ਰਿਹਾ। ਇੱਕ ਜਿਹੜੀ ਬੈਲਟ ਬਚ ਜਾਂਦੀ ਹੈ ਅਖੀਰ ਦੇ ਵਿੱਚ, ਉਹ ਬੈਲਟ ਹੈ ਜੀ ਸਾਡੀ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਬਰਨਾਲਾ, ਸੰਗਰੂਰ ਤੋਂ ਮਾਨਸਾ। ਇਹ ਇਲਾਕਾ ਜਿਹੜਾ ਹੈ ਇਹ ਫਿਰ ਤੋਂ ਕਿਤੇ ਨਾ ਕਿਤੇ ਸੱਖਣਾ ਰਹਿ ਸਕਦਾ ਹੈ। ਪਰ ਅਸੀਂ ਤਾਂ ਅਰਦਾਸ ਕਰਦੇ ਹਾਂ ਰੱਬ ਦੇ ਅੱਗੇ ਕਿ ਇਸ ਇਲਾਕੇ ਵਿੱਚ ਵੀ ਮੀਂਹ ਪਵੇ, ਕਿਉਂਕਿ ਇਸ ਇਲਾਕੇ ਵਿੱਚ ਬਹੁਤ ਜ਼ਿਆਦਾ ਘੱਟ ਮੀਂਹ ਪਏ ਨੇ, ਲੋਕ ਪਰੇਸ਼ਾਨ ਨੇ ਗਰਮੀ ਤੋਂ। ਪਰ ਇਹ ਇਲਾਕੇ ਦੀ ਬਦਕਿਸਮਤੀ ਹੈ ਕਿ ਇਸ ਇਲਾਕੇ ਵਿੱਚ ਬਹੁਤ ਘੱਟ ਮੀਂਹ ਪੈਂਦੇ ਨੇ। ਹੁਣ ਦੇਖ ਲੈਂਦੇ ਹਾਂ ਕੀ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ ਜੀ। ਤੁਸੀਂ ਦੇਖ ਸਕਦੇ ਹੋ ਕਿ ਸਤਾਰਾਂ ਤਰੀਕ ਦਾ ਟੈਂਪਰੇਚਰ ਦੇ ਹਿਸਾਬ ਨਾਲ ਤਾਂ ਮੌਸਮ ਲੰਘ ਚੁੱਕਿਆ ਜੀ, ਸਤਾਰਾਂ ਤਰੀਕ ਦੀ ਕੋਈ ਗੱਲ ਕਰਕੇ ਫਾਇਦਾ ਨਹੀਂ। ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ ਲਗਾਤਾਰ ਮੀਂਹ ਦੱਸੇ ਹੋਏ ਨੇ। ਵੀਹ ਨੂੰ ਬੇਸ਼ੱਕ ਘੱਟ ਮੀਂਹ ਨੇ, ਪਰ ਉੱਨੀ ਅਤੇ ਅਠਾਰਾਂ ਦੀ ਗੱਲ ਕਰੀਏ ਸੋਹਣੇ ਮੀਂਹ ਹੋਣ ਦੀ ਉਮੀਦ ਹੈ। ਅਠਾਰਾਂ ਤਰੀਕ ਨੂੰ ਅੱਜ ਯੈਲੋ ਅਲਰਟ ਜਾਰੀ ਹੋਇਆ ਜੀ ਮੀਂਹ ਦਾ, ਉੱਨੀ ਅਤੇ ਵੀਹ ਦਾ ਕੋਈ ਅਲਰਟ ਹਜੇ ਜਾਰੀ ਨਹੀਂ ਹੋਇਆ, ਪਰ ਉਮੀਦ ਹੈ ਕਿ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਣਗੇ ਉਹ ਅਸੀਂ ਜਲਦ ਲੈ ਕੇ ਆਵਾਂਗੇ। ਉਹ ਤੁਹਾਨੂੰ ਦੁਪਹਿਰ ਦੀ ਵੀਡੀਓ ਵਿੱਚ ਦੱਸਾਂਗੇ, ਸ਼ਾਮ ਦੀ ਵੀਡੀਓ ਵਿੱਚ ਦੱਸਾਂਗੇ। ਅਗਰ ਉਹ ਤੁਸੀਂ ਵੀਡੀਓ ਦੇਖਣੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਕਰਨਾ ਨਾ ਭੁੱਲਿਓ ਤੇ ਇਲਾਕੇ ਵਿੱਚ ਤੁਹਾਡੇ ਇਲਾਕੇ ਵਿੱਚ ਕੀ ਮੌਸਮ ਦੇ ਹਾਲਾਤ ਨੇ ਉਹ ਜ਼ਰੂਰ ਮੈਂਸ਼ਨ ਕਰ ਦਿਓ ਜੀ। ਉਮੀਦ ਕਰਦੇ ਹਾਂ ਕਿ ਪੂਰੇ Punjab ਦੇ ਵਿੱਚ ਸੋਹਣੇ ਮੀਂਹ ਹੋਣ, ਮੌਨਸੂਨ ਸੁੱਕਾ ਨਾ ਲੰਘ ਜਾਵੇ ਇਸ ਵਾਰ, ਕਿਸਾਨਾਂ ਦਾ ਕੋਈ ਘਾਟਾ ਨਾ ਹੋਵੇ ਜੀ। ਸਾਰੇ ਜਿੰਨੇ ਵੀ ਮੇਰੇ ਦਰਸ਼ਕ ਵੀਰ ਨੇ ਉਹ ਵੀ ਅਗਰ ਅਰਦਾਸ ਕਰਨ ਰੱਬ ਦੇ ਅੱਗੇ ਤਾਂ ਸ਼ਾਇਦ ਰੱਬ ਛੇਤੀ ਸੁਣ ਲਵੇ।
ਬਣੇ ਰਹੋ ਚੈਨਲ YouTube Wale Farmer ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।